ਸੰਘਰਸ਼ੀਲ ਦੋਸਤੋ, ਜਿੱਥੋਂ ਤੱਕ ਕਾਮਰੇਡ ਸੋਹਲ ਦੀ ਜੀਵਨ ਕਹਾਣੀ ਦਾ ਸੰਬੰਧ ਹੈਗਾ, ਤਾਂ ਸਾਰਾ ਤੁਸੀਂ ਸੁਣ ਚੁੱਕੇ ਹੋ। ਮੈਂ ਸਿਰਫ ਇੱਕ ਵਾਰੀ ਇੱਕ ਰਾਤ ਦਾ ਸਮਾਂ ਉਹਨਾਂ ਦੀ ਮੀਟਿੰਗ ਸੁਣਨ ਦਾ ਮੈਨੂੰ ਜ਼ਿੰਦਗੀ 'ਚ ਮੌਕਾ ਮਿਲਿਆ ਉਨਾਸੀ ਦੇ ਵਿੱਚ, ਅੱਜ ਤੋਂ ਇਕਤਾਲੀ ਸਾਲ ਪਹਿਲਾਂ। ਜਿੱਥੋਂ ਤੱਕ ਉਹਨਾਂ ਦੀ ਲਾਈਫ ਸਟੋਰੀ ਦਾ ਸੰਬੰਧ ਹੈ, ਅਗਰ ਜਿਹੜਾ ਵੀ ਕੋਈ ਦਿਲਚਸਪੀ ਰੱਖਦਾ ਹੈਗਾ ਤਾਂ ਮੈਂ ਇਹ ਰਿਕਮੈਂਡ ਕਰਾਂਗਾ ਕਿ ਬਾਰੂ ਸਤਵਰਗ ਜੀਆਂ ਨੇ ਆਪਣਾ ਇੱਕ ਨਾਵਲ ਲਿਖਿਆ ਪੰਨਾ ਇੱਕ ਇਤਿਹਾਸ ਦਾ, ਉਹਦੇ ਵਿੱਚ ਜਿਹੜਾ ਸੱਤਿਆਜੀਤ ਨਾਂ ਦਾ ਕਰੈਕਟਰ ਦਿਖਾਇਆ ਹੈ, ਉਹ ਜਗਜੀਤ ਸਿੰਘ ਸੋਹਲ ਤੇ ਆਧਾਰਿਤ ਹੈ। ਉਹ ਤੁਸੀਂ ਪੜ੍ਹ ਸਕਦੇ ਹੋ। ਤੇ ਉਹਨਾਂ ਦੇ ਲਾਸਟ ਪੇਜ ਦੇ ਉੱਤੇ ਉਹਨਾਂ ਨੇ ਲਿਖਿਆ ਕਿ ਮੈਂ ਜਗਜੀਤ ਸਿੰਘ ਸੋਹਲ ਨੂੰ ਕਦੇ ਨਹੀਂ ਮਿਲਿਆ, ਪਰ ਸੱਚਾਈ ਕੁਝ ਹੋਰ ਸੀ, ਕਿਉਂਕਿ ਕਾਨੂੰਨੀ ਤੌਰ ਦੇ ਉੱਤੇ ਕਈ ਵਾਰੀ ਇਹ ਗੱਲਾਂ ਲਿਖਣੀਆਂ ਪੈ ਸਕਦੀਆਂ ਨੇ। ਜੋ ਨਾਵਲ ਉਹਨਾਂ ਨੇ ਲਿਖਿਆ ਉਹ ਲੰਬੀ ਚੌੜੀ ਇੰਟਰਵਿਊ ਤੇ ਆਧਾਰਿਤ ਸੀ। ਉਹ ਤੁਹਾਨੂੰ ਪੜ੍ਹ ਕੇ ਵੀ ਪਤਾ ਲੱਗ ਜਾਏਗਾ ਉਹਨਾਂ ਦੀ ਲਾਈਫ ਸਟੋਰੀ, ਉਹਨਾਂ ਦੇ ਜੀਵਨ ਦੀ ਸਾਰੀ ਗਾਥਾ। ਇਹ ਤੇ ਹੈਗਾ ਸੋਹਲ, ਕਾਮਰੇਡ ਸੋਹਲ ਬਾਰੇ। ਤੇ ਅੱਜ ਉਹਨਾਂ ਦੀ ਪਾਰਟੀ ਦੇ ਵੱਲੋਂ ਜੋ ਦੰਡਾਕਾਰਨੀਆਂ ਬੈਲਟ ਦੇ ਵਿੱਚ, ਜੋ ਬਸਤਰ ਦੇ ਜੰਗਲਾਂ ਦੇ ਵਿੱਚ ਸੰਘਰਸ਼ ਲੜਿਆ ਜਾ ਰਿਹਾ ਜਾਂ ਜਿਸ ਹਾਲਤ ਦੇ ਵਿੱਚ ਉਹ ਸੰਘਰਸ਼ ਪਹੁੰਚਿਆ, ਉਹਦੇ ਵਿੱਚ ਮੈਂ ਆਪਣੇ ਵੱਲੋਂ ਕੁਝ ਕਹਿਣ ਦੀ ਬਜਾਏ ਸੀਪੀਆਈ ਮਾਓਇਸਟ ਜਿਹੜੀ ਪਾਰਟੀ ਹੈਗੀ ਆ ਉਹਦੀ ਸੈਂਟਰਲ ਕਮੇਟੀ ਵੱਲੋਂ ਜੋ ਅੰਕੜੇ ਜਾਰੀ ਕੀਤੇ ਗਏ ਨੇ, ਉਹ ਮੈਂ ਆਪਣੀ ਚੈਨਲ ਦੇ ਉੱਤੇ ਵੀ ਦਿਖਾਇਆ ਤਿੰਨ ਕਿਸ਼ਤਾਂ ਦੇ ਵਿੱਚ। ਸੁਖਮੰਦਰ ਉਹ ਗੱਲ ਕਹਿ ਗਿਆ ਜਿਹੜੀ ਮੈਂ ਕਹਿਣਾ ਚਾਹੁੰਦਾ ਸੀਗਾ ਕਿ ਅਨਫੋਰਚੂਨੇਟਲੀ ਉਹਨਾਂ ਵੀਡੀਓਜ਼ ਨੂੰ ਕਲਿੱਕ ਕਰਨ ਤੋਂ ਵੀ ਜਨਤਾ ਡਰ ਰਹੀ ਹੈ, ਖਾਸ ਕਰਕੇ ਬੁੱਧੀਜੀਵੀ ਵਰਗ। ਜੇ ਕਲਿੱਕ ਕਰਦੇ ਨੇ ਤਾਂ ਤੁਸੀਂ ਜਿਹੜੇ ਬੈਠੇ ਸੰਘਰਸ਼ੀਲ ਸਾਥੀ ਹੋ, ਤੁਸੀਂ ਹੀ ਦੇਖਦੇ ਹੋ ਉਸ ਨੂੰ, ਜਿਨ੍ਹਾਂ ਨੂੰ ਲੋੜ ਹੈਗੀ ਆ ਉਹਦੇ ਉੱਤੇ ਬੋਲਣ ਦੀ, ਉਹਨੂੰ ਨਹੀਂ ਦੇਖਦੇ। ਤੇ ਉਹ ਮੈਂ ਫਿਰ ਵੀ ਜੇ ਕਿਸੇ ਨੇ ਨਹੀਂ ਦੇਖੇ ਤਾਂ ਮੈਂ ਇੱਕ ਵਾਰੀ ਅੰਕੜੇ ਜ਼ਰੂਰ ਬੋਲਣਾ ਚਾਹਾਂਗਾ ਕਿ ਨਵੰਬਰ ਦੋ ਹਜ਼ਾਰ ਚੌਵੀ ਤੋਂ ਲੈ, ਸੌਰੀ, ਦਸੰਬਰ ਦੋ ਹਜ਼ਾਰ ਚੌਵੀ ਤੋਂ ਲੈ ਕੇ ਨਵੰਬਰ ਦੋ ਹਜ਼ਾਰ ਪੱਚੀ ਤੱਕ ਦੋ ਸੌ ਤੀਹ, ਸੌਰੀ, ਤਿੰਨ ਸੌ ਵੀਹ ਕਾਮਰੇਡ ਜਿਹੜੇ ਹੈਗੇ ਆ ਉਹ ਸ਼ਹੀਦ ਹੋ ਚੁੱਕੇ ਨੇ ਇਸ ਪੀਰੀਅਡ ਦੌਰਾਨ, ਯਾਨੀ ਤਕਰੀਬਨ ਤੇਈ ਤੇਈ ਮਤਲਬ ਜਿਹੜੇ ਮਹੀਨਿਆਂ ਦੀ, ਸੌਰੀ, ਹਾਂਜੀ, ਇੱਕ ਸਾਲ ਲਗਭਗ। ਤਾਂ ਉਹਦੇ ਵਿੱਚੋਂ ਇੱਕ ਸੌ ਤਿਰਾਸੀ ਮੇਲ ਹੈਗੇ ਆ, ਇੱਕ ਸੌ ਸਤਾਰਾਂ ਫੀਮੇਲ ਹੈ, ਵੀਹ ਅਜਿਹੇ ਹੈਗੇ ਆ ਜਿਨ੍ਹਾਂ ਨੂੰ ਆਇਡੈਂਟੀਫਾਈ ਨਹੀਂ ਕੀਤਾ ਜਾ ਸਕਿਆ ਕਿ ਜਥੇਬੰਦਕ ਤੌਰ ਤੇ ਉਹਨਾਂ ਦੀ ਪੋਜੀਸ਼ਨ ਕੀ ਸੀ, ਉਹ ਮੈਂਬਰ ਸੀ ਜਾਂ ਏਰੀਆ ਕਮੇਟੀ ਮੈਂਬਰ ਸੀ। ਜਿਹਦੇ ਵਿੱਚੋਂ ਬਿਹਾਰ ਤੇ ਝਾਰਖੰਡ ਦੇ ਇੱਕੀ, ਅਸਾਮ ਦਾ ਇੱਕ, ਉੜੀਸਾ ਦੇ ਤੇਤੀ, ਐਮਐਮਸੀ ਜ਼ੋਨ ਹੈ ਜਿਹੜਾ ਮੱਧ ਪ੍ਰਦੇਸ਼, ਮਹਾਰਾਸ਼ਟਰ, ਛੱਤੀਸਗੜ੍ਹ ਦਾ ਜ਼ੋਨ ਹੈ, ਉਹਨੂੰ ਐਮਐਮਸੀ ਕਿਹਾ ਜਾਂਦਾ, ਉਸ ਦੇ ਸੱਤ, ਤੇਲੰਗਾਨਾ ਦੇ ਅੱਠ, ਏਓਬੀ ਦੇ ਆਂਧਰਾ ਉੜੀਸਾ ਬਾਰਡਰ ਨੂੰ ਏਓਬੀ ਜ਼ੋਨ ਉਹ ਕਹਿੰਦੇ ਹੈਗੇ, ਉਹਦੇ ਛੇ ਜਿਹੜੇ ਹੈਗੇ ਆ ਮਤਲਬ ਕਾਮਰੇਡ ਸ਼ਹੀਦ ਹੋਏ ਆ। ਤੇ ਇਹਦੇ ਵਿੱਚੋਂ ਆਰਗੇਨਾਈਜੇਸ਼ਨ ਲੈਵਲ ਦੇ ਉੱਤੇ ਸੈਂਟਰਲ ਕਮੇਟੀ ਦੇ ਅੱਠ, ਸਟੇਟ ਕਮੇਟੀਆਂ ਦੇ ਪੰਦਰਾਂ, ਡਿਸਟ੍ਰਿਕਟ ਕਮੇਟੀਆਂ ਦੇ ਪੱਚੀ, ਏਰੀਆ ਕਮੇਟੀਆਂ ਦੇ ਤਿਹੱਤਰ ਤੇ ਇਸੇ ਤਰ੍ਹਾਂ ਹੀ ਪੀਐਮ ਜਿਹੜੇ ਪ੍ਰਾਇਮਰੀ ਮੈਂਬਰ ਹੈਗੇ ਆ, ਮੁੱਢਲੇ ਮੈਂਬਰ ਇੱਕ ਸੌ ਸੋਲਾਂ, ਪੀਐਲਜੀ ਹੈ ਜਿਹੜੀ ਉਹਨਾਂ ਦੀ ਪੀਪਲਸ ਲਿਬਰੇਸ਼ਨ ਗੁਰੀਲਾ ਆਰਮੀ ਹੈ, ਉਸ ਦੇ ਤੇਰਾਂ। ਇਹ ਅੰਕੜੇ ਯਾਨੀ ਨਵੰਬਰ ਤੱਕ ਦੇ ਹੈਗੇ ਆ। ਉਸ ਤੋਂ ਬਾਅਦ ਤੁਸੀਂ ਹੁਣੇ ਰੀਸੈਂਟ ਡਿਵੈਲਪਮੈਂਟ ਦੇਖੀ ਹੈ ਕਿ ਅਠਾਰਾਂ ਜਿਹੜੇ ਹੈਗੇ ਆ ਬਸਤਰ ਦੇ ਵਿੱਚ ਇਨਕਾਊਂਟਰ ਦੇ ਵਿੱਚ ਮਾਰੇ ਗਏ ਆ, ਤੇ ਜਿਹਦੇ ਵਿੱਚ ਉਹਨਾਂ ਨੇ ਮੁਕਾਬਲੇ ਦੇ ਉੱਤੇ ਤਿੰਨ ਜਿਹੜੇ ਡੀਆਰਜੀ ਦੇ ਗਾਰਡਾਂ ਨੂੰ ਵੀ ਤੇ ਦੋ ਨੂੰ ਜ਼ਖਮੀ ਕਰਨ ਦਾ ਹੈ, ਤਿੰਨ ਨੂੰ ਮਾਰਨ ਦਾ ਹੈ, ਜਿਹਦੇ ਉੱਤੇ ਸਾਰੀ ਸਟੇਟ ਪਿੱਟ ਰਹੀ ਹੈ। ਤੇ ਜਿਹੜਾ ਮੀਡੀਆ ਹੈਗਾ ਉਹ ਵੀ ਇਸ ਤਕਲੀਫ ਦੇ ਵਿੱਚ ਹੈ ਕਿ ਤੁਸੀਂ ਤਾਂ ਕਹਿੰਦੇ ਸੀ ਬਸਤਰ ਦੇ ਵਿੱਚ ਜਿਹੜੀ ਮੂਵਮੈਂਟ ਹੈ ਖਤਮ ਹੋ ਗਈ ਹੈ, ਪਰ ਤੁਸੀਂ ਜਿਹੜਾ ਹੈਗਾ ਇਹ ਤਿੰਨ ਨੂੰ ਮਾਰਨ ਦੇ ਵਿੱਚ ਉਹ ਕਿਵੇਂ ਕਾਮਯਾਬ ਹੋ ਗਏ। ਔਰ ਉਹਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਜਿਹੜੀ ਸੁਖਮੰਦਰ ਨੇ ਜੀ ਜਿਹੜੀ ਇੰਟਰਵਿਊ ਦਾ ਹਵਾਲਾ ਦਿੱਤਾ ਹੈਗਾ, ਉਹ ਅਕਤੂਬਰ ਦੇ ਐਂਡ ਦੇ ਵਿੱਚ ਚਾਰ ਦਿਨ ਹਿਮਾਂਸ਼ੂ ਕੁਮਾਰ ਮੇਰੇ ਘਰ ਰਹੇ। ਤੁਹਾਡੀ ਜਾਣਕਾਰੀ ਲਈ ਦੱਸ ਦਿਆਂ, ਉਹ ਜਿਹੜੀ ਇੰਟਰਵਿਊ ਦੋ ਪਾਈਆਂ ਮੈਂ, ਉਹ ਡਿਟੇਲ ਦੇ ਵਿੱਚ ਉਹਦੇ ਵਿੱਚ ਹੋਈਆਂ, ਜਿਹਦੇ ਵਿੱਚ ਉਹਨੇ ਇਹ ਵੀ ਕਿਹਾ ਕਿ ਮੈਂ ਲੋਕਾਂ ਨੂੰ ਭੜਕਾਉਣਾ, ਜਿਹਦੇ ਵਿੱਚ ਉਹਨੇ ਸਟਰੋਂਗਲੀ ਇਹ ਗੱਲ ਕਹੀ ਜਦੋਂ ਮੈਂ ਉਹਨੂੰ ਪੁੱਛਿਆ ਕਿ ਜਿਹੜਾ ਇਹ ਸਰੈਂਡਰ ਦਾ ਮਸਲਾ ਹੈਗਾ, ਤੁਸੀਂ ਤਾਂ ਗਾਂਧੀਵਾਦੀ ਹੋ, ਤੁਹਾਡੇ ਮੁਤਾਬਕ ਤਾਂ ਇਹ ਠੀਕ ਹੈ ਨਾ, ਫਿਰ ਉਹ ਹਥਿਆਰ ਛੱਡ ਕੇ ਇੱਥੇ ਆ ਰਹੇ ਨੇ। ਕਹਿੰਦਾ ਮੈਂ ਗਾਂਧੀਵਾਦੀ ਸੀ, ਮੇਰੀ ਗਾਥਾ ਸੁਣ ਲਓ, ਮੈਂ ਦੋ ਦਹਾਕੇ ਦਾਂਤੇਵਾੜਾ ਦੇ ਵਿੱਚ ਜਿਹੜਾ ਹੈਗਾ ਆਪਣਾ ਆਸ਼ਰਮ ਸਥਾਪਿਤ ਕੀਤਾ ਸੀਗਾ, ਉਹਦੇ ਵਿੱਚ ਹਸਪਤਾਲ, ਲਾਇਬ੍ਰੇਰੀ, ਬਹੁਤ ਕੁਝ। ਮੈਂ ਜ਼ੀਰੋ ਤੋਂ ਇੱਕ ਦਰਖਤ ਦੇ ਥੱਲੇ ਬੈਠ ਕੇ ਆਪਣੇ ਸ਼ਾਦੀ ਤੋਂ ਵੀਹ ਦਿਨਾਂ ਬਾਅਦ ਉੱਥੇ ਪਹੁੰਚ ਗਿਆ ਸੀਗਾ। ਤੇ ਜਿਉਂ ਹੀ ਉਹ ਆਸ਼ਰਮ ਮੈਂ ਐਨਜੀਓ ਤੱਕ ਡਿਵੈਲਪ ਕਰ ਲਿਆ ਸੀਗਾ, ਤੇ ਜਦੋਂ ਵੀ ਮੈਂ ਉਦੋਂ ਸਲਵਾ ਜੁਡਮ ਦੀ ਜਿਹੜੀ ਮੁਹਿੰਮ ਚੱਲੀ, ਉਹਦਾ ਕੇਸ ਮੈਂ ਤਕਰੀਬਨ ਪੰਜ ਸੌ ਦੇ ਕਰੀਬ ਕੇਸ ਉਹ ਸੁਪਰੀਮ ਕੋਰਟ 'ਚ ਲੈ ਕੇ ਗਿਆ, ਜਿਹੜੇ ਜਿਹੜੇ ਦੇ ਵਿੱਚੋਂ ਛੇ ਚਾਲੀ ਪਿੰਡਾਂ ਨੂੰ ਉਹਨਾਂ ਨੇ ਬੁਲਡੋਜ਼ਰਾਂ ਦੇ ਨਾਲ ਤਬਾਹ ਕੀਤਾ ਸੀਗਾ, ਜਿਹਦਾ ਜ਼ਿਕਰ ਅਲਪਾ ਸ਼ਾਹ ਨੇ ਆਪਣੀ ਬੁੱਕ ਦੇ ਵਿੱਚ, ਅਲਪਾ ਸ਼ਾਹ ਆਕਸਫੋਰਡ ਯੂਨੀਵਰਸਿਟੀ ਦੀ ਪ੍ਰੋਫੈਸਰ ਸੀ, ਜਿਹਦਾ ਮੈਂ ਜਿਹਦੇ ਉੱਤੇ ਇੱਕ ਵੀਡੀਓ ਵੀ ਪਾਈ ਸੀਗੀ, ਉਸਨੇ ਆਪਣੀ ਬੁੱਕ ਦੇ ਵਿੱਚ ਵੀ ਇਹ ਰੈਫਰੈਂਸ ਕੀਤਾ ਕਿ ਵਿਦਇਨ ਟੂ ਆਵਰਸ ਆਲ ਦੀ ਜਿਹੜੇ houses or the all the villages were bulldozed, ਮਤਲਬ ਉਹਨਾਂ ਦਾ ਕੰਘਾ ਕਰ ਦਿੱਤਾ ਗਿਆ। ਤੇ ਕਹਿੰਦਾ ਵੀ ਇਹ ਜਿਹੜੇ ਸੋਨੂ ਵਰਗੇ ਨੇ, ਤੁਸੀਂ ਕਿਹੜੇ ਬਾਗ ਦੀ ਮੂਲੀ ਹੋ, ਕਿਹੜੀਆਂ ਗੱਲਾਂ ਕਰਦੇ ਹੋ ਤੁਸੀਂ? ਇਸ ਬਸਤਰ ਦੇ ਜੰਗਲਾਂ ਦੇ ਵਿੱਚ ਰੂਪੇਸ਼ ਕਹਿ ਰਿਹਾ ਕਿ ਅਸੀਂ ਨਵੇਂ ਢੰਗ ਦੇ ਨਾਲ ਜਦੋਜਹਿਦ ਚਲਾਵਾਂਗੇ, ਸਾਨੂੰ ਜ਼ਿੰਦਗੀ ਦੀ ਲੋੜ ਹੈ, ਅਸੀਂ ਇਸ ਜ਼ਿੰਦਗੀ ਨੂੰ ਉਹਨਾਂ ਲੋਕਾਂ ਦੇ ਲੇਖੇ ਲਾਵਾਂਗੇ। ਉਹ ਕਹਿੰਦਾ ਮੈਂ ਦੋ ਦਹਾਕੇ ਇੱਕ ਗਾਂਧੀਵਾਦੀ ਜਿਹਨੂੰ ਬੋਲਣ ਤੱਕ ਦੀ ਆਵਾਜ਼ ਉਹਨਾਂ ਨੇ ਨਹੀਂ ਦਿੱਤੀ, ਮੇਰੇ ਦੇ ਉੱਤੇ ਸੁਪਰੀਮ ਕੋਰਟ ਨੇ ਪੰਜ ਲੱਖ ਦਾ ਫਾਈਨ ਕੀਤਾ ਉਹਨਾਂ ਕੇਸਾਂ ਨੂੰ ਲਿਜਾਣ ਪਿੱਛੇ, ਉਹਨਾਂ ਕੇਸਾਂ ਦੀ ਸੁਣਵਾਈ ਦੀ ਬਜਾਏ ਉਲਟਾ ਮੇਰੇ ਮੈਨੂੰ ਪੰਜ ਲੱਖ ਦਾ ਫਾਈਨ ਕੀਤਾ ਗਿਆ। ਤੋ ਇਹ ਚੀਜ਼ ਜਿਹੜੀ ਹੈਗੀ ਆ, ਮਤਲਬ ਸੋਚਣ ਦੀ ਗੱਲ ਹੈਗੀ ਆ ਕਿ ਇਹੋ ਜਿਹੇ ਮੌਕਿਆਂ ਦੇ ਉੱਤੇ ਫਿਰ ਉਹ ਕਹਿੰਦਾ ਵੀ ਤੁਹਾਨੂੰ ਹੁਣ ਜਦੋਂ ਮਾਓਵਾਦੀਆਂ ਦਾ ਕਤਲੇਆਮ ਕਰ ਦਿੱਤਾ ਗਿਆ, ਤੁਹਾਨੂੰ ਇਹ ਸੱਦਾ ਦੇਊਗੀ ਸਰਕਾਰ ਬੀਜੇਪੀ ਵਾਲੀ ਵੀ ਆਓ ਤੁਸੀਂ, ਅਸੀਂ ਇਹ ਜਿਹੜੇ ਹੈਗੇ ਆ ਖਣਿਜ ਪਦਾਰਥਾਂ ਨੂੰ ਲੁੱਟ ਕੇ ਜਿਹੜੇ ਹੈਗੇ ਆ ਮਲਟੀਨੈਸ਼ਨਲ ਕਾਰਪੋਰੇਸ਼ਨਾਂ ਦੇ ਪ੍ਰੋਜੈਕਟ ਲਵਾਉਨੇ ਆ, ਤੇ ਤੁਸੀਂ ਜਿਹੜਾ ਹੈਗਾ ਆ ਕੇ ਆਪਣੀ ਜਥੇਬੰਦੀ ਬਣਾ ਕੇ, ਪਾਰਟੀ ਬਣਾ ਕੇ ਸਾਡਾ ਵਿਰੋਧ ਕਰੋ। ਕਿਆ ਹਾਸੋਹੀਣੀ ਗੱਲ ਹੈ। ਮੈਂ ਉਹਨੂੰ ਕਿਹਾ ਯਾਰ ਤੁਸੀਂ ਤੇ ਮਤਲਬ ਹਿੰਸਾ ਦੀ ਬਜਾਏ ਹਿੰਸਾ ਦਾ ਝੰਡਾ ਬੁਲੰਦ ਕਰਦੇ ਹੋ, ਤੁਸੀਂ ਇਹ ਕੀ ਗੱਲਾਂ ਕਰ ਰਹੇ ਹੋ? ਕਹਿੰਦਾ ਠੀਕ ਹੈ ਮੈਂ ਗਾਂਧੀਵਾਦੀ ਹਾਂ, ਅਸੀਂ ਹਿੰਸਾ ਦੇ ਨਾਲੋਂ ਅਹਿੰਸਾ ਨੂੰ ਤਰਜੀਹ ਦਿੰਦੇ ਹਾਂ, ਪਰ ਕਾਇਰਤਾ ਦੇ ਨਾਲੋਂ ਹਿੰਸਾ ਚੰਗੀ ਹੁੰਦੀ ਹੈ, ਇਹ ਵੀ ਸਾਡਾ ਮੰਨਣਾ। ਸੋ ਕਾਇਰਤਾ ਜਿਹੜੀ ਇਹ ਦਿਖਾਈ ਜਾ ਰਹੀ ਹੈ, ਇਹ ਇਹ ਕਹਿੰਦਾ ਕਲਪਨਾ ਦੀ ਦੁਨੀਆ ਦੇ ਵਿੱਚ ਰਹਿ ਰਹੇ ਨੇ। ਸਟੇਟ ਮਸ਼ੀਨਰੀ ਹੈਗੀ ਆ ਜਿਹੜੀ ਜਿਹੜੀ ਉਹ ਕਿਸੇ ਵੀ ਕੀਮਤ ਦੇ ਉੱਤੇ ਜਿਹੜੀ ਵਿਰੋਧੀ ਆਵਾਜ਼ ਹੈਗੀ ਆ ਉਸ ਨੂੰ ਉਹ ਨਹੀਂ ਮੰਨ ਸਕਦੀ, ਉਹਨੂੰ ਉਹਨੂੰ ਉਹ ਨਹੀਂ ਪ੍ਰਵਾਨ ਕਰ ਸਕਦੀ। ਤੋ ਇਸ ਬਹੁਤ ਕੁਝ ਸਿੱਖਣ ਨੂੰ ਮਿਲਿਆ ਉਸ ਗਾਂਧੀਵਾਦੀ ਤੋਂ ਵੀ, ਜਿਹਦੇ ਪ੍ਰਸੰਗ ਦੇ ਵਿੱਚ ਜਿਹੜੀਆਂ ਵੱਖ-ਵੱਖ ਸਾਡੀਆਂ ਕਮਿਊਨਿਸਟ ਇਨਕਲਾਬੀ ਧਿਰਾਂ ਨੇਗੀਆਂ, ਇੱਕ ਪੁਆਇੰਟ ਦੇ ਉੱਤੇ ਮੈਂ ਜ਼ਰੂਰ ਇਹ ਗੱਲ ਕਹਿਣੀ ਚਾਹਾਂਗਾ, ਜਿਹੜਿਆਂ ਨੂੰ ਇਸ ਗੱਲ ਦੇ ਉੱਤੇ ਤਕਲੀਫ ਹੋ ਰਹੀ ਹੈ ਕਿ ਸੋਨੂ ਜਾਂ ਰੋਪੇਸ਼ ਨੂੰ ਗਦਾਰ ਕਿਉਂ ਕਿਹਾ ਜਾ ਰਿਹਾ। ਤੇ ਮੈਂ ਇੱਕ ਦੋ ਗਦਰੀ ਬਾਬਿਆਂ ਦੇ ਮੇਲੇ ਤੇ ਵੀ ਇੱਕ ਦੋ ਸੱਜਣਾ ਨਾਲ ਮੇਰੀ ਜਿਹੜੀ ਹੈਗੀ ਹੈ ਇਸ ਗੱਲ ਦੇ ਉੱਤੇ ਬਹਿਸ ਮੁਬਾਹਸਾ ਹੋਇਆ। ਮੈਂ ਕਿਹਾ ਵੀ ਠੀਕ ਹੈ, ਉਹਨਾਂ ਦੀ ਸੈਂਟਰਲ ਕਮੇਟੀ ਨੇ ਇਹ ਐਲਾਨ ਕੀਤਾ ਸੀ ਕਿ ਭਾਈ ਜਿਹਦੀਆਂ ਲੱਤਾਂ ਭਾਰ ਨਹੀਂ ਝੱਲਦੀਆਂ ਉਹ ਸਰੈਂਡਰ ਕਰ ਸਕਦਾ ਹੈ, ਉਹ ਆਤਮ ਸਮਰਪਣ ਕਰ ਸਕਦਾ, ਸਾਨੂੰ ਕੋਈ ਇਤਰਾਜ਼ ਨਹੀਂ। ਲੇਕਿਨ ਜਿਹੜੀਆਂ ਸਾਡੇ ਸ਼ਹੀਦਾਂ ਨੇ, ਸਾਡੇ ਕਾਮਰੇਡਾਂ ਨੇ ਆਪਣੀ ਜਾਨ ਹੂਲਮੀ ਲੜਾਈ ਲੜ ਕੇ ਆਪਣੀ ਜ਼ਿੰਦਗੀ ਦੀ ਕੋਸਟ ਦੇ ਉੱਤੇ ਜਿਹੜੇ ਹਥਿਆਰ ਸਰਕਾਰੀ ਸੁਰੱਖਿਆ ਫੋਰਸਾਂ ਤੋਂ ਖੋਹੇ ਨੇ, ਉਹ ਦੁਸ਼ਮਣ ਦੇ ਹਵਾਲੇ ਨਾ ਕੀਤੇ ਜਾਣ, ਉਹੀ ਹਥਿਆਰ ਸਾਡੇ ਖਿਲਾਫ ਫਿਰ ਵਰਤੇ ਜਾਣਗੇ। ਤੇ ਜਦੋਂ ਫਿਰ ਕੋਈ ਸਰੈਂਡਰ ਕਰਦਾ ਹੈਗਾ, ਜੇ ਉਹ ਹਥਿਆਰ ਵੀ ਜਾ ਕੇ ਦੁਸ਼ਮਣ ਨੂੰ ਦਿੰਦਾ ਹੈ ਤੇ ਉਹਨੂੰ ਗਦਾਰ ਨਾ ਕਿਹਾ ਜਾਵੇ ਤਾਂ ਕੀ ਕਿਹਾ ਜਾਵੇ?
ਤੇ ਉਹ ਸੱਜਣਾ ਕੋਲ ਕੋਈ ਜਵਾਬ ਨਹੀਂ ਸੀ। ਤੇ ਅੱਜ ਵੀ ਮੈਂ ਇਹ ਕਹਿਣਾ, ਜਿਹੜਾ ਇਸ ਮੁੱਦੇ ਦੇ ਉੱਤੇ ਕੋਈ ਡਿਬੇਟ ਕਰਨਾ ਚਾਹੁੰਦਾ ਹੈ, ਮੈਂ ਉਸ ਗੱਲ ਲਈ ਤਿਆਰ ਹਾਂ ਕਿ ਅਜਿਹੀ ਹਾਲਤ ਦੇ ਵਿੱਚ ਜਦੋਂ ਦੋ ਧਿਰਾਂ ਦੇ ਵਿੱਚ ਇੱਕ ਯੁੱਧ ਚੱਲ ਰਿਹਾ ਹੈ, ਔਰ ਯੁੱਧ ਸ਼ਬਦ ਤੁਸੀਂ ਫਾਰ your kind information, ਉਹਨਾਂ ਦੇ ਮੰਤਰੀ, ਡੀਜੀਪੀ, ਡੀਆਈਜੀ, ਐਸਪੀ, ਐਸਐਸਪੀ ਸਾਰੇ ਇਸ ਸ਼ਬਦ ਨੂੰ ਯੁੱਧ ਮੰਨ ਰਹੇ ਨੇ ਕਿ ਅਸੀਂ ਇੱਕ ਯੁੱਧ ਲੜ ਰਹੇ ਹਾਂ, ਇਸ ਯੁੱਧ ਦੇ ਵਿੱਚ ਸਾਡੇ ਤਿੰਨ ਸਿਪਾਹੀ ਸ਼ਹੀਦ ਹੋ ਗਏ, ਸ਼ਹਾਦਤ ਪ੍ਰਾਪਤ ਕਰ ਗਏ, ਤੇ ਅਸੀਂ ਲੋਕ ਉਸ ਨੂੰ ਇਹ ਮੰਨ ਰਹੇ ਹਾਂ ਕਿ ਉਸ ਟਾਈਮ ਦੇ ਉੱਤੇ ਜਦੋਂ ਉਸ ਯੁੱਧ ਦੇ ਵਿੱਚ ਦੋ ਕਲੀਅਰ ਕੱਟ ਲਾਈਨਾਂ ਨੇ ਕਿ ਤੁਸੀਂ ਇਸ ਪਾਸੇ ਖੜਨਾ ਜਾਂ ਇਸ ਪਾਸੇ ਖੜਨਾ, ਅਸੀਂ ਉਸ ਸਰਕਾਰੀ ਜ਼ਬਰ ਨੂੰ, ਉਸ ਸਟੇਟ ਦੇ ਬਾਰੇ ਆਪਣੀ ਜ਼ਬਾਨ ਚੁੱਪ ਰੱਖਦੇ ਹਾਂ ਤੇ ਸਾਨੂੰ ਹਮਦਰਦੀ ਹੁੰਦੀ ਹੈ ਕਿ ਸੋਨੂ ਦਾ ਫੈਸਲਾ ਠੀਕ ਸੀ ਜੀ, ਰੋਪੇਸ਼ ਦਾ ਫੈਸਲਾ ਠੀਕ ਹੈ, ਅਸੀਂ ਜੀ ਉਹਨਾਂ ਨੂੰ ਇਸ ਹਾਲਤਾਂ ਦੇ ਵਿੱਚ ਸਰੈਂਡਰ ਕਰਨ ਨੂੰ ਠੀਕ ਮੰਨਦੇ ਹਾਂ। ਤੇ ਜੇ ਤੁਸੀਂ ਇਹ ਗੱਲ ਕਹਿੰਦੇ ਹੋ ਉਸ ਹਾਲਤ ਦੇ ਵਿੱਚ ਜਦੋਂ ਦੋ ਧਿਰਾਂ ਦੇ ਵਿੱਚ ਜੰਗ ਚੱਲ ਰਹੀ ਹੈ, ਜ਼ਿੰਦਗੀ ਮੌਤ ਦੀ ਲੜਾਈ ਲੜ ਰਹੀ ਹੈ, ਕੁਰਬਾਨੀਆਂ ਹੋ ਰਹੀਆਂ ਨੇ, ਉਸ ਟਾਈਮ ਦੇ ਉੱਤੇ ਫਿਰ ਤੁਸੀਂ ਸਟੇਟ ਦੇ ਹੱਕ 'ਚ ਹੀ ਬੋਲ ਰਹੇ ਹੋ। ਕਿਉਂਕਿ ਜਦੋਂ ਦੋ ਧਿਰਾਂ ਲੜਦੀਆਂ ਨੇ, ਭਾਵੇਂ ਉਹ ਕਿਰਤੀ ਕਿਸਾਨਾਂ ਮਜ਼ਦੂਰਾਂ ਦੇ ਸਿਪਾਹੀ ਹੈ ਜਿਹੜੇ ਉਸ ਧਿਰ ਦੇ ਵਿੱਚ ਖੜ ਕੇ ਲੜ ਰਹੇ ਨੇ, ਗੋਲੀ ਉਧਰੋਂ ਮਾਰ ਰਹੇ ਨੇ, ਉਹ ਗੋਲੀ ਐ ਨਹੀਂ ਪੁੱਛਦੀ ਕਿ ਇਹ ਕਿਰਤੀ ਦੀ ਛੱਡੀ ਹੋਈ ਹੈ, ਮੈਂ ਕਾਮਰੇਡ ਨੂੰ ਨਾ ਮਾਰਾਂ, ਉਹ ਦੁਸ਼ਮਣ ਦੀ ਗੋਲੀ ਹੈ। ਤੇ ਉਸ ਕਤਾਰ ਦੇ ਵਿੱਚ ਜਿਹੜਾ ਵੀ ਖੜਦਾ ਹੈ, ਫਿਰ ਉਸ ਕਤਾਰ ਦੇ ਵਿੱਚ ਜਿਹੜਾ ਦੂਜੀ ਧਿਰ ਦਾ, ਇਨਕਲਾਬੀ ਧਿਰ ਦਾ ਕ੍ਰਿਟਿਸਿਜ਼ਮ ਕਰਦਾ, ਇਸ ਟਾਈਮ ਤੇ ਕ੍ਰਿਟਿਸਿਜ਼ਮ ਦੇ ਬੜੇ ਮੌਕੇ ਆਉਣਗੇ, ਪਿੱਛੇ ਵੀ ਬੜੇ ਮੌਕੇ ਸੀਗੇ। ਟਾਈਮ
ਇੱਕ ਅੱਧਾ ਮਿੰਟ।
ਚਲੋ ਮੇਰਾ ਜਿਹੜਾ ਸਮਾਂ ਹੋ ਗਿਆ ਤੋ
ਦੇਖੋ ਕਹਿ ਲਾ ਹੋਰ।
ਨਹੀਂ ਨਹੀਂ ਉਹ ਫਿਰ ਮੁਸ਼ਕਲ ਹੋ ਜਾਂਦਾ।
ਅੱਛਾ, ਚਲ ਠੀਕ ਹੈ, ਚਲ ਠੀਕ।
ਤੋ ਮੈਂ ਇੰਨਾ ਹੀ ਇਸ ਹਾਲਤ ਦੇ ਵਿੱਚ ਅਪੀਲ ਕਰਾਂਗਾ, ਇੱਕ ਤੇ ਜਿਹੜਾ ਕੋਈ ਅਸਮਾਨ ਨਹੀਂ ਡਿੱਗਣ ਲੱਗਾ, ਇਸ ਤੋਂ ਬਾਅਦ ਅਗਰ ਉਹ ਮਾਓਵਾਦੀਆਂ ਨੂੰ ਖਤਮ ਕਰਨ ਦੀ ਗੱਲ ਕਰਦੇ ਨੇ, ਮੈਂ ਇਹ ਵੀ ਸਵਾਲ ਹਿਮਾਂਸ਼ੂ ਨੂੰ ਕੀਤਾ ਸੀ ਕਿ ਤੁਹਾਡਾ ਜਿਹੜਾ ਵਿਚਾਰ ਕੀ ਹੈਗਾ ਕਿ ਮਾਓਵਾਦ ਕੀ ਖਤਮ ਹੋ ਜਾਏਗਾ? ਉਹ ਕਹਿੰਦਾ ਜੇ ਨੱਥੂ ਰਾਮ ਗੋਡਸੇ ਦੇ ਮਾਰਨ ਨਾਲ, ਗਾਂਧੀ ਨੂੰ ਮਾਰਨ ਨਾਲ ਗਾਂਧੀਵਾਦ ਖਤਮ ਨਹੀਂ ਹੋਇਆ, ਭਲਾ ਮਾਓਵਾਦ ਕਿਵੇਂ ਖਤਮ ਹੋ ਜਾਏਗਾ? ਬਹੁਤ ਹੀ ਬੇਬਾਕੀ ਦੇ ਨਾਲ ਉਹਨਾਂ ਨੇ ਮੇਰੇ ਸਵਾਲਾਂ ਨੂੰ ਜਵਾਬ ਦਿੱਤਾ। ਤੇ ਅੱਜ ਦੇ ਪ੍ਰਸੰਗ 'ਚ ਮੈਂ ਲਾਸਟ ਦੇ ਵਿੱਚ ਇਹੀ ਅਪੀਲ ਕਰੂੰਗਾ, ਮੈਂ ਜਿੰਨੇ ਕੁ ਜੋਗਾ ਹੈਗਾ ਤੁਹਾਡੀ ਸੇਵਾ ਦੇ ਵਿੱਚ VOICE OF EAST PUNJAB ਨਾ ਅੰਗਰੇਜ਼ੀ 'ਚ ਇਸ ਕਰਕੇ ਰੱਖਿਆ ਤਾਂ ਕਿ ਦੂਜੀਆਂ ਸਟੇਟਾਂ ਦੇ ਲੋਕ ਵੀ ਸੁਣਨ, ਤੇ ਉਹਨਾਂ ਨੇ ਖਾਸ ਕਰਕੇ ਮਾਓਵਾਦੀਆਂ ਦੀ ਵੀ ਇੱਕ ਕਮੇਟੀ ਨੇ ਇਸ ਚੈਨਲ ਦਾ ਨੋਟਿਸ ਲਿਆ ਹੈਗਾ, ਉਹਨਾਂ ਨੇ ਮੈਂਸ਼ਨ ਵੀ ਕੀਤਾ ਕਿ ਉਹ ਉਹ ਇੱਥੋਂ ਦੇ ਰਹੇ ਨੇ ਪੰਜਾਬ ਤੋਂ। ਤੇ ਮੇਰੀ ਬੇਨਤੀ ਇਹੀ ਹੈ ਕਿ ਇੰਨਾ ਡਰਨ ਦੀ ਲੋੜ ਨਹੀਂ ਹੈ, ਜਿਹੜੇ ਬੁੱਧੀਜੀਵੀ ਇਸ ਨੂੰ ਕਲਿੱਕ ਕਰਨ ਤੋਂ ਵੀ ਡਰਦੇ ਨੇ। ਉਹ ਫਿਰ ਜੇ ਨਾ ਵੀ ਕਰਨਗੇ, ਜਿਸ ਹਿਸਾਬ ਨਾਲ ਬੀਜੇਪੀ ਆ ਰਹੀ ਹੈ, ਤਾਂ ਨੰਬਰ ਉਹ ਐਲਾਨੀਆ ਕਹਿ ਰਹੇ ਨੇ ਕਿ ਅਗਲਾ ਨੰਬਰ ਸ਼ਹਿਰੀ ਮਾਓਵਾਦੀਆਂ ਦਾ ਹੋਵੇਗਾ। ਤੋ ਓਪੀ ਆਸ ਹੈ ਤੁਹਾਡੇ ਤੋਂ, ਬੜਾ ਮਾਣ ਹੈਗਾ, ਤੁਸੀਂ ਉਸ ਚੈਨਲ ਨੂੰ ਦੇਖ ਰਹੇ ਹੋ, ਸ਼ੇਅਰ ਵੀ ਕਰ ਰਹੇ ਹੋ, ਤੇ ਆਪਾਂ ਇੰਨੀ ਕੁ ਆਵਾਜ਼ ਤਾਂ ਪੰਜਾਬ ਤੋਂ ਉਠਾ ਸਕਦੇ ਹਾਂ, ਕਿਉਂਕਿ ਜਦੋਂ ਵੀ ਨਕਸ਼ਾ ਦਿੱਤਾ ਜਾ ਰਿਹਾ ਹੈ ਮਾਓਵਾਦੀ ਸਟਰਗਲ ਦਾ, ਮੈਨੂੰ ਇੱਕ ਗੱਲ ਅਫਸੋਸ ਨਾਲ ਕਹਿਣੀ ਪੈ ਰਹੀ ਹੈ, ਉਸ ਨਕਸ਼ੇ ਦੇ ਵਿੱਚ ਪੰਜਾਬ ਨੂੰ ਦਿਖਾਇਆ ਨਹੀਂ ਜਾ ਰਿਹਾ। ਅੱਜ ਕੱਲ੍ਹ ਗੁਲਜ਼ਾਰੇ ਭੱਠਲ ਦੇ ਬੇਟੇ ਜੀ ਸਾਡੇ ਕੋਲ ਬੈਠੇ ਆ ਇੱਥੇ, ਸ਼ਹੀਦ ਜਿਨ੍ਹਾਂ ਦੇ ਪੁਲਿਸ ਮੁਕਾਬਲੇ ਵਿੱਚ ਜਿਨ੍ਹਾਂ ਨੂੰ ਮਾਰਿਆ ਗਿਆ ਸੀਗਾ। ਕੋਈ ਸਮਾਂ ਸੀਗਾ ਜਦੋਂ ਪੰਜਾਬ ਵੀ ਦਾ ਜ਼ਿਕਰ ਵੀ ਝਾਰਖੰਡ ਦੀ ਤਰ੍ਹਾਂ, ਬਿਹਾਰ ਦੀ ਤਰ੍ਹਾਂ, ਆਂਧਰਾ ਪ੍ਰਦੇਸ਼ ਦੀ ਤਰ੍ਹਾਂ ਹੋ ਰਿਹਾ ਸੀ, ਤੇ ਇਹ ਵੀ ਇੱਕ ਸਾਡੇ ਸੋਚਣ ਦਾ ਮਸਲਾ ਹੈ। ਅੰਤ ਵਿੱਚ ਮੈਂ ਕਾਮਰੇਡ ਜਗਜੀਤ ਸੋਹਲ ਨੂੰ ਆਪਣੇ ਦਿਲੋਂ ਸ਼ਰਧਾਂਜਲੀ ਭੇਟ ਕਰਦਾ। ਕੋਸ਼ਿਸ਼ ਕਰਾਂਗਾ ਕਿ ਇੰਗਲਿਸ਼ ਵਰਸ਼ਨ ਦੇ ਵਿੱਚ ਵੀ ਪੰਜਾਬ ਦੀ ਜਿਹੜੀ ਹੈਗੀ ਆ ਤੋਂ ਕੁਝ ਵੀਡੀਓਜ਼ ਪਾਈਆਂ ਜਾਣ। Thank you so much.